ਦੇ ਵਿੱਚ ਪਾਰਟੀ ਅ, ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ। ਕਈ ਅ, ਅਸਤੀਫੇ ਵੀ ਹੋ ਗਏ। ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾਲ ਹੀ ਮਨਜ਼ੂਰ ਕਰੋ। ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਵਰਕਿੰਗ ਕਮੇਟੀ 'ਚ ਵੱਡਾ ਅ, ਇਸ ਦੇ ਉੱਪਰ ਮੰਥਨ ਹੋਇਆ ਜੀ?
ਦੇਖੋ, ਪਾਰਟੀ ਨੇ ਨਾ ਜੀ ਅੰਦਰ ਭੂੰਦੜ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ, ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ। ਸਾਰਿਆਂ ਨੇ ਆਪਦੀ ਆਪਦੀ ਭਾਵਨਾਵਾਂ ਵਿਅਕਤ ਕੀਤੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ। ਉਹਨਾਂ ਨੇ ਆਪਦਾ ਇੱਕ ਫੈਸਲਾ ਸੁਣਾਇਆ ਨਿਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਚਾਹੇ ਦਰਿਆ ਦਿਲੀ ਆ, ਔਰ ਉਹਨਾਂ ਦੇ ਜੋ ਹਲੀਮੀ ਵਿਖਾਈ ਹੈ, ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਵਿਅਕਤ ਕੀਤੀ ਹੈ। ਹੁਣ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ, ਭੂੰਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ। ਉਹ ਤੋਂ ਜੋ ਸਮਾਂ ਆਊਗਾ, ਉਹ ਤੋਂ ਬਾਅਦ I will clarify.
Majithia ਸਾਹਿਬ, ਚਰਨਜੀਤ ਚੰਨੀ ਨੂੰ ਨੋਟਿਸ ਜਾਰੀ ਕੀਤਾ ਗਿਆ ਮਹਿਲਾ ਆਯੋਗ ਦੇ ਵੱਲੋਂ ਉਹਨਾਂ ਦੀ ਟਿੱਪਣੀ ਨੂੰ ਲੈ।
ਮਹਾ ਮਹਾ ਬੇਵਕੂਫ ਬੰਦਾ ਜੀ, ਉਹ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਉਹਦਾ ਇਹ ਮਤਲਬ ਨਹੀਂ ਕਿ ਉਹਦੇ ਕੋਲ ਕੋਈ ਲਾਇਸੈਂਸ ਮਿਲ ਜਾਂਦਾ। ਦੇਖੋ, ਔਰ ਮੈਨੂੰ ਔਰ ਰਾਜਾ ਵੜਿੰਗ ਸਾਹਿਬ ਨੂੰ, I think as P P C C president, not only as P P C C president, ਇਹ ਬੜੀ ਸ਼ਰਮ ਦੀ ਗੱਲ ਹੈ ਦੈਟ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅੰਮ੍ਰਿਤਾ ਵੜਿੰਗ ਜੀ ਉੱਥੇ ਸਾਹਮਣੇ ਖਲੋਤੇ ਆ। ਮੈਂ ਹੈਰਾਨ ਹੋ ਗਿਆ ਕਿ how these Congress leaders were laughing. ਮਤਲਬ you are making fun, ਇੱਕ ਧੀ ਭੈਣ ਦਾ ਮਜ਼ਾਕ ਉਡਾਇਆ ਜਾ ਰਿਹਾ। ਪਹਿਲਾਂ ਤਾਂ ਅੰਮ੍ਰਿਤਾ ਵੜਿੰਗ ਜੀ ਨੂੰ ਉਹਨੂੰ ਇੱਕ ਕੱਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ how dare you portray women, ਧੀਆਂ ਭੈਣਾਂ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟਰੇ ਕਰੋ। ਮਤਲਬ ਇਹ ਆਰ there sum object? ਔਰ ਚੰਨੀ ਸਾਹਿਬ ਤੋਂ ਤੋਂ ਬਿਹਤਰ ਕੋਈ ਸੋਚ ਰੱਖਣੀ ਜਿੱਥੇ ਮੀਟੂ ਦੇ ਐਲੀਗੇਸ਼ਨ ਹੋਣ, ਜਿਹਦੇ ਤੇ ਧੀਆਂ ਭੈਣਾਂ ਨਾਲ ਬਦਸਲੂਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ, ਮਤਲਬ ਉਹ ਮੁੜ ਕੇ ਉਹ ਕਹਿਣੇ ਤਾਂ ਮੇਰੀ ਬੇਟੀ ਸਮਾਨ ਸੀ, ਕਿ ਤੁਸੀਂ ਕਿਸੇ ਦੀ ਬੇਟੀ ਦੇ ਮਗਰ ਇਸ ਤਰ੍ਹਾਂ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ? ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹੋ ਜਿਹਾ ਹੈ, ਇਹਦੇ ਚ ਬਾਰੇ ਬੜੀ ਚਰਚਾ ਹੋਈ ਹੈ। ਮਗਰ ਅਫਸੋਸ ਇਸ ਗੱਲ ਦਾ ਹੈ ਕਿ ਕਾਂਗਰਸ ਪਾਰਟੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ? ਜੇ ਸਹਿਮਤ ਹੈ, ਫਿਰ ਕਾਂਗਰਸ ਪਾਰਟੀ ਧੀਆਂ ਭੈਣਾਂ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ, ਸਪਸ਼ਟ ਹੈ। ਔਰ ਦੂਜੀ ਗੱਲ, ਇਹ ਜਾਤ ਪਾਤ ਦੀ ਗੱਲ ਕੋਈ ਸਿੱਖ ਕਰੇ ਜੀ, ਜਿਹਨੂੰ ਗੁਰੂ ਦੇ ਵੱਲੋਂ ਹੁਕਮ ਹੈ ਕਿ ਚਲੋ I agree ਕਿ he is not ਸਿਰ ਤੇ ਦਸਤਾਰ ਸਜਾ ਲੈਣੀ ਤੇ ਉਹਨੂੰ ਸਿੱਖ ਮੈਂ ਨਹੀਂ ਮੰਨ ਸਕਦਾ। ਉਹ ਕਤਲ ਕੇਸਾਂ ਦੀ ਕਤਲ ਕਰਦੇ ਆ, ਮਗਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜੇ ਜਥੇਦਾਰ ਸਾਹਿਬ ਉਹਨਾਂ ਦੇ ਉਸ ਵੇਲੇ ਵਿਆਹ ਸਮਾਗਮ ਤੇ ਗਏ ਹੋਣੇ ਤਾਂ ਕੋਈ ਅਸਰ ਇਸ ਗੱਲ ਦਾ ਪਿਆ ਹੋਣਾ। ਮਗਰ ਜਿਹੜਾ ਬੰਦਾ ਅੱਜ ਵੀ ਜਾਤ ਪਾਤ ਦੀ ਗੱਲ ਕਰੇ, ਉਹਦੀ ਸਾਰੀ ਪੋਲਿਟਿਕਸ ਹੀ ਜਾਤ ਪਾਤ ਤੇ ਹੋਵੇ, ਫਿਰ ਮੈਂ ਸਮਝਦਾ ਗੁਰੂ ਦੀ ਜੋ ਫਿਲਾਸਫੀ ਹੈ, ਗੁਰੂ ਦੀ ਜੋ ਸਿੱਖਿਆ ਹੈ, ਗੁਰੂ ਜੀ ਗੁਰੂ ਸੱਚੇ ਪਾਤਸ਼ਾਹ ਦੀ ਜੋ ਸਮੱਤ ਹੈ, ਉਸ ਤੋਂ ਤਾਂ ਕਾਂਗਰਸ ਪਾਰਟੀ ਮੀਲੋਂ ਮੀਲ ਦੂਰ ਹੈ। ਔਰ ਅਬ ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ, ਇਹ ਵੀ ਸਪਸ਼ਟ ਹੈ ਕਿ ਹਲੇ ਵੀ ਇਹ ਜਾਤ ਪਾਤ ਤੋਂ ਨਹੀਂ ਉੱਭਰ ਪਾ ਰਹੇ। ਅਫਸੋਸ ਹੈ that this is not Punjab ਦੇ ਏਜੰਡਾ। Can you imagine, ਇਹ ਕਾਂਗਰਸ ਪਾਰਟੀ ਇਹ ਸ਼ੋਅ ਕਰ ਰਹੀ ਹੈ ਕਿ ਅਸੀਂ ਅਸੀਂ ਬੜਾ ਵੱਡਾ ਪਾਵਰ ਹਾਊਸ ਆ, ਤੇ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ, ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ, ਕਿਹੜੇ ਮਜ਼ਦੂਰ ਦਾ ਭਲਾ, ਕਿਹੜੇ ਮੁਲਾਜ਼ਮ ਦਾ ਭਲਾ, ਕਿਹੜੇ ਨੌਜਵਾਨ ਦਾ ਭਲਾ? ਮਤਲਬ ਜਿਹੜਾ ਧੀਆਂ ਭੈਣਾਂ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ, ਮਾਨਸਿਕਤਾ ਰੱਖੇ, ਉਹੋ ਜਿਹਾ ਉਹ ਭਾਸ਼ਣ ਦੇਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ, ਤੇ ਮੈਨੂੰ ਤਾਂ ਤਰਸ ਹੀ ਆਉਂਦਾ ਉਹਨਾਂ ਸਾਰਿਆਂ ਦਾ।
ਠੀਕ ਹੈ, ਠੀਕ ਹੈ।
Thank you. ਮੈਂ ਦੱਸ ਦਿੰਦਾ।